ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਪਹੂਵਿੰਡ ਸਾਹਿਬ ਵਿਖੇ ਨਮਕ- ਨਤਮਸਤਕ ਹੋਏ ਹਾਂ, ਕਿਉਂਕਿ Saint Soldier Group of Education ਦੇ ਅਧੀਨ ਚੱਲ ਰਹੇ Saint Soldier Senior Secondary Convent School C B S E ਦੇ ਬੱਚੇ, ਜੋ ਕਿ ਥਾਈਲੈਂਡ ਪਤਾਇਆ ਸਿਟੀ ਵਿ- ਵਿਖੇ ਖੇਡ ਕੇ ਆਏ ਹਨ। ਬੱਚਿਆਂ ਨੇ eighth Heroes eighth Heroes Taekwondo International Championship ਦੋ ਹਜ਼ਾਰ ਪੱਚੀ ਦੇ ਵਿੱਚ ਹਿੱਸਾ ਲਿਆ, ਜੋ ਕਿ ਪਤਾਇਆ ਸ਼ਹਿਰ ਦੇ ਇੱਕ ਟ੍ਰੇਨਿੰਗ ਸੈਂਟਰ ਦੇ ਵਿਖੇ ਹੋਇਆ। ਉੱਥੇ ਬੱਚਿਆਂ ਨੇ ਹਿੱਸਾ ਲੈ ਕੇ ਟੋਟਲ ਤੀਹ ਕੰਟਰੀਜ਼ ਦੇ ਵਿੱਚੋਂ, ਜਿੱਥੇ ਕਿ ਛੇ ਹਜ਼ਾਰ ਤੋਂ ਪਲੱਸ ਬੱਚੇ ਜਿਹੜੇ ਉੱਥੇ ਆਏ ਸੀਗੇ, ਤੀਹ ਕੰਟਰੀਜ਼ ਦੇ ਵਿੱਚੋਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਜਾ ਕੇ, ਤੇ ਸਾਡੇ ਗਿਆਰਾਂ ਬੱਚੇ ਗਏ ਸੀ। ਗਿਆਰਾਂ ਤੇ ਗਿਆਰਾਂ ਬੱਚਿਆਂ ਨੇ ਮੈਡਲ ਹਾਸਲ ਕੀਤੇ, ਜਿਹਦੇ ਵਿੱਚੋਂ ਤਿੰਨ ਸਿਲਵਰ ਮੈਡਲ ਨੇ ਤੇ ਅੱਠ ਬ੍ਰੌਂਜ਼ ਜਿਹੜੇ ਬ੍ਰੌਂਜ਼ ਮੈਡਲ ਨੇ ਉਹ ਹਾਸਲ ਕੀਤੇ ਜੀ।
ਇਹ ਕਿਹੜੀ ਗੇਮ ਦੇ ਵਿੱਚ ਸਰ?
ਟਾਈ ਟਾਈਕਵਾਂਡੋ ਗੇਮ ਦੇ ਵਿੱਚ ਹੋਇਆ ਜੀ।
ਇਸ ਤੋਂ ਪਹਿਲਾਂ ਵੀ ਤੁਹਾਡੇ ਸਕੂਲ ਵੱਲੋਂ ਅਹ, ਜਿਹੜਾ ਇਹ ਭੇਜੇ ਗਏ ਸੀ ਬੱਚੇ, ਉਹ ਕਿੱਥੇ ਹੋਈਆਂ ਸੀ?
ਹਾਂਜੀ, ਉਹ ਜਿਹੜੇ ਮੁਕਾਬਲੇ ਹੋਏ ਸੀ ਜੀ, ਉਹ ਨੈਸ਼ਨਲ ਪੱਧਰ ਤੇ ਹੋਏ ਸੀਗੀ, ਉਹ ਦਿੱਲੀ ਵਿਖੇ ਹੋਏ ਸੀਗੀ। ਉਹ ਹੋ ਗਈ ਟੋਂਗਿਲ ਮੂਡੋ ਗੇਮ ਦੇ ਵਿੱਚ ਬੱਚਿਆਂ ਨੇ ਰਿਪਰੈਜ਼ੈਂਟ ਕੀਤਾ ਸੀ ਜੀ ਪੰਜਾਬ ਸਟੇਟ ਨੂੰ। ਹਾਂਜੀ।
ਜਿਹੜਾ ਆਪਣਾ ਗਰੁੱਪ ਆਫ ਐਜੂਕੇਸ਼ਨ ਸੇਂਟ soldier ਹੈ, ਇਹ ਕਿਸ ਏਰੀਏ ਦੇ ਵਿੱਚ ਪੈਂਦਾ ਹੈ?
ਜਿਹੜਾ ਸੇਂਟ ਗਰੁੱਪ ਆਫ ਐਜੂਕੇਸ਼ਨ ਹੈ ਜੀ, ਇਹ ਪੱਟੀ ਏਰੀਆ ਦੇ ਵਿੱਚ ਪੈਂਦਾ ਹੈ ਜੀ, ਪੂਨੀਆ ਰੋਡ ਘਰਿਆਲਾ ਵਿਖੇ ਜਿਹੜਾ ਆਪਣਾ ਸੇਂਟ ਸੋਲਜਰ ਸਰਹੱਦੀ, ਸਾਰਾ ਹੀ ਸਾਰਾ ਸਰਹੱਦੀ ਏਰੀਆ ਜੀ।
ਲੱਗਦਾ ਏਰੀਆ ਸਰ?
ਜਿਹੜਾ ਆਪਣਾ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਆਪਣੀ ਹੋਈ ਸੀਗੀ, ਉਹ ਲਾਖਣੇ ਸਕੂਲ ਤੋਂ ਹੋਈ ਸੀਗੀ, ਜੋ ਕਿ ਲਾਖਣਾ ਵਿਖੇ Saint Soldier Senior Secondary School Lakhna ਹੈ ਜੀ। ਉਸ ਤੋਂ ਬਾਅਦ ਜਿਹੜਾ ਹੁਣ ਜਿਹੜੇ ਜਿੱਥੋਂ ਬੱਚੇ ਜਾ ਕੇ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਜਿਸ ਸਕੂਲ ਚੋਂ ਆਏ ਨੇ, ਉਹ ਸਕੂਲ ਆਪਣਾ C B S E Saint Soldier Senior Secondary School Convent School ਜਿਹੜਾ ਹੈ ਅ, ਪੂਨੇ ਰੋਡ ਘਰਿਆਲਾ ਵਿਖੇ ਚੱਲ ਰਿਹਾ ਹੈ ਜੀ।
ਤੇ ਤੁਸੀਂ ਆਫ ਕੈਮਰਾ ਆਪਾਂ ਗੱਲ ਕਰ ਰਹੇ ਸੀ ਆਈਪੀਐਸ, ਆਈਏਐਸ ਦੀ ਕੋਈ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ ਅ- ਅਸੀਂ ਗੱਲ ਕਰ ਰਹੇ ਸੀ ਕਿ ਜਿਸ ਤਰ੍ਹਾਂ ਲਾਸਟ ਟਾਈਮ ਤੁਸੀਂ ਮੈਨੂੰ ਇੱਕ ਸਵਾਲ ਕੀਤਾ ਸੀ ਯੂਪੀਐਸਸੀ ਬਾਰੇ, ਇੰਪਲੀਮੈਂਟੇਸ਼ਨ ਅਸੀਂ ਹੁਣ ਕਰਨ ਜਾ ਰਹੇ ਹਾਂ ਕਿ ਡਿਸਕਸ਼ਨ ਬਹੁਤ ਚਿਰ ਤੋਂ ਚੱਲ ਰਹੀ ਸੀ ਕਿ ਜਿਹੜੇ ਯੂਪੀਐਸਸੀ ਦੇ ਜਿੰਨੇ ਵੀ ਜਿਹੜੇ ਐਗਜ਼ਾਮ ਹਨ, ਜਿਸ ਤਰ੍ਹਾਂ ਐਨਡੀਏ ਜਾਂ ਸੀਐਸਈ ਐਗਜ਼ਾਮ ਹੋ ਗਿਆ, ਉਹ ਸਾਰੇ ਦੀ ਤਿਆਰੀ ਆਪਾਂ ਕ- ਸ਼ੁਰੂ ਕਰਵਾਉਣ ਜਾ ਰਹੇ ਹਾਂ ਆਪਣੇ ਸਕੂਲ ਦੇ ਵਿੱਚ। ਰੈਗੂਲਰ ਬੇਸਿਸ ਤੇ ਜਿਹੜੀਆਂ ਪੇਰੈਂਟਸ ਦੀਆਂ ਮੀਟਿੰਗਸ ਹੋ ਰਹੀਆਂ, ਜਿਹਦੇ ਵਿੱਚ ਆਪਾਂ ਪੇਰੈਂਟਸ ਨੂੰ ਪੁੱਛ ਰਹੇ ਨੇ ਕਿ ਤੁਹਾਡੇ ਬੱਚੇ ਦਾ ਏਮ ਕੀ ਹੈ ਫਿਊਚਰ ਦੇ ਵਿੱਚ, ਤੁਹਾਡਾ ਬੱਚਾ ਕੀ ਕਿਸ ਪੱਧਰ ਵੱਲ ਜਾਣਾ ਚਾਹੇ, ਕਿਸ ਫੀਲਡ ਨੂੰ ਚੂਜ਼ ਕਰੇਗਾ। ਉਸ ਅਕੋਰਡਿੰਗ ਜਿਹੜਾ ਆਪਾਂ ਬੱਚਿਆਂ ਨੂੰ ਅੱਗੇ ਟ੍ਰੇਨਿੰਗ ਦੇਣ ਜਾ ਰਹੇ ਹਾਂ ਕਿ ਫਿਫਥ ਕਲਾਸ ਤੋਂ ਜਿਹੜੇ ਬੱਚੇ ਨੂੰ ਟ੍ਰੇਨਿੰਗ ਬੇਸਿਕ ਸਟੱਡੀ ਦੇ ਨਾਲ ਨਾਲ ਜਿਹੜੀ ਦੂਜੇ ਯੂਪੀਐਸਸੀ ਜਾਂ ਜਿਸ ਬੱਚੇ ਨੇ ਅੱਗੇ ਫਿਊਚਰ ਦੇਖਣਾ ਹੋਵੇ, ਨੀਟ ਵੱਲ ਜਾਣਾ ਹੋਵੇ, ਡਾਕਟਰੀ ਲਾਈਨ ਵੱਲ ਜਾਣਾ ਹੋਵੇ, ਨੀਟ ਐਜ਼ ਵੈਲ ਐਜ਼ ਜਿਹੜੀ ਜੇ ਡਬਲ ਈ ਦੇ ਐਗਜ਼ਾਮ ਦੀ ਵੀ ਤਿਆਰੀ ਸ਼ੁਰੂ ਕਰਵਾਉਣ ਜਾ ਰਹੇ ਹਾਂ ਜੀ।
ਸਰ, ਜਿਸ ਤਰ੍ਹਾਂ ਆਪਣਾ ਸਰਹੱਦੀ ਏਰੀਆ, ਇਹ ਕਿਹੜੀਆਂ ਲੱਗਦਾ ਕਿ ਇੱਥੇ ਸਾ- ਅਹ, ਅਹ, ਜਿਹੜੇ ਆਉਂਦੇ ਆ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਇੱਥੇ ਜਿਹੜਾ ਐਜੂਕੇਸ਼ਨ ਦੇ ਪੱਖੋਂ ਇਹ ਕਾਫੀ ਪਛੜਿਆ ਮੰਨਿਆ ਗਿਆ, ਖਾਸ ਕਰ ਖੇਮਕਰਨ ਇਲਾਕਾ।
ਹਾਂਜੀ।
ਕਿਹੜੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਇੱਥੇ?
ਮੁਸ਼ਕਲਾਂ ਤਾਂ ਦੇਖੋ ਇਹ ਨੇ ਜੀ, ਅੱਜ ਕੱਲ੍ਹ ਤੁਸੀਂ ਤੁਹਾਨੂੰ ਪਤਾ ਹੋਏਗਾ ਕਿ ਸਰਹੱਦੀ ਇਲਾਕੇ ਦੇ ਵਿੱਚ ਮੇਨ ਪੇਰੈਂਟਸ ਇਹੀ ਚਾਹੁੰਦੇ ਨੇ ਕਿ ਬੱਚਾ ਸਾਡਾ ਆਫਟਰ ਪਲੱਸ ਟੂ ਜਿਹੜਾ ਉਹ ਅਬਰੋਡ ਜਿਹੜਾ ਸਟੱਡੀ ਕਰਨ ਜਾਵੇ। ਉਸ ਤੋਂ ਨਾਲ ਬ- ਜਿਹੜੇ ਪੇਰੈਂਟਸ ਨੇ, ਉਹਨਾਂ ਸਭ ਤੋਂ ਪਹਿਲਾਂ ਉਹਨਾਂ ਦਾ ਇਹ ਇਹ ਮੰਗ ਹੁੰਦੀ ਹੈ ਕਿ ਸਾਡੇ ਬੱਚੇ ਨੂੰ ਜਿਹੜੀ ਇੰਗਲਿਸ਼ ਪ੍ਰੋਪਰ ਬੋਲਣੀ ਆਵੇ, ਹਨਾ। ਨਾਲ ਨਾਲ ਜਿਹੜੇ ਕਈ ਬੱਚਿਆਂ ਦੇ ਬੇਸਿਕ ਕਲੀਅਰ ਨਹੀਂ ਹੁੰਦੇ, ਕਿਉਂਕਿ ਬੱਚੇ ਜਿਹੜੇ ਨੇ ਕੁਝ ਸਕੂਲਾਂ ਤੋਂ ਪੜ੍ਹ ਕੇ ਆਏ ਹੁੰਦੇ ਨੇ, ਉਹਨਾਂ ਦੇ ਬੇਸਿਕ ਕਲੀਅਰ ਨਹੀਂ ਹੁੰਦੇ। ਸਭ ਤੋਂ ਪਹਿਲਾਂ ਅਸੀਂ ਧਿਆਨ ਦੇਣਾ ਕਿ ਬੱਚੇ ਦੇ ਬੇਸਿਕ ਕਲੀਅਰ ਕਰਾਏ ਜਾਣ। ਉਸ ਦੇ ਨਾਲ ਨਾਲ ਬੱਚਿਆਂ ਨੂੰ ਇੱਕ ਆਈਲੈਟਸ ਰੂਮ ਜਿਹੜਾ ਵੱਖਰਾ ਦਿੱਤਾ ਹੋਇਆ ਹੈਗਾ ਕਿ ਜਿਹੜੇ ਬੱਚਿਆਂ ਨੇ ਫਿਊਚਰ ਵਿੱਚ ਅਬਰੋਡ ਜਾਣਾ ਹੈ, ਉਹ ਜਾ ਸਕਣ। ਇਸ ਤੋਂ ਇਲਾਵਾ ਸਾਡੀ ਮੇਨ ਜਿਹੜਾ ਸਾਡਾ ਮੋਟਿਵ ਇਹ ਹੈ ਕਿ ਬੱਚਿਆਂ ਨੂੰ ਬਾਹਰ ਜਾਣ ਤੋਂ ਵੱਧ ਵੱਧ ਰੋਕਿਆ ਜਾਵੇ, ਕਿ ਬੱਚੇ ਇੰਡੀਆ 'ਚ ਰਹਿ ਕੇ ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜੀ।
ਤੇ ਜਿਸ ਤਰ੍ਹਾਂ ਮੈਂ ਪਿਛਲੀ ਇੰਟਰਵਿਊ 'ਚ ਵੀ ਗੱਲ ਕੀਤੀ ਸੀ ਕਿ ਜਿਹੜਾ A I ਆ, ਉਹਦਾ ਕਾਫੀ ਜਿਹੜਾ ਆਉਣ ਵਾਲਾ ਸਮਾਂ A I ਢਲਦਾ ਜਾ।
ਹਾਂਜੀ।
ਹਾਂਜੀ।
ਏ ਆਈ ਦੇ ਪ੍ਰਤੀ ਕੀ ਸਕੂਲਾਂ 'ਚ ਆਉਣ ਵਾਲਾ ਰੁਝਾਨ ਦਾ?
ਹਾਂਜੀ, ਮੈਂ ਤੁਹਾਨੂੰ ਲਾਸਟ ਟਾਈਮ ਵੀ ਇਹ ਗੱਲ ਆਪਾਂ ਕੀਤੀ ਸੀਗੀ ਕਿ ਅਸੀਂ ਏ ਆਈ ਲੈਬਸ ਲੈ ਕੇ ਆ ਰਹੇ ਹਾਂ, ਸਪੈਸ਼ਲੀ ਜਿਹੜੀ ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ ਦੇ ਅ, ਰੁਝਾਨ ਦੇ ਵਿੱਚ ਅਸੀਂ ਏ ਆਈ ਲੈਬਸ ਲੈ ਕੇ ਆ ਰਹੇ ਹਾਂ। ਬੰਬੇ ਦੀ ਇੱਕ ਕੰਪਨੀ ਨੇ ਸਾਡੇ ਨਾਲ ਟਾਈ ਅਪ ਕੀਤਾ ਹੈ। ਉਹ ਵਿਦਇਨ ਟੂ ਥ੍ਰੀ ਮੰਥਸ ਜਿਹੜਾ ਉਹਨਾਂ ਨੇ ਸਾਰਾ ਸੈਟਅਪ ਆਪਣੇ ਸਕੂਲ ਦੇ ਵਿੱਚ ਕਰ ਲੈਣਾ ਹੈ ਤੇ ਏ ਆਈ ਲੈਬਸ ਆਪਾਂ ਸ਼ੁਰੂ ਕਰ ਦੇਣੇ। ਹਰ ਇੱਕ ਬੱਚੇ ਕੋਲ ਆਪਣਾ ਟੈਬਲੇਟ ਹੋਏਗਾ, ਜਿਹਦੇ ਉੱਪਰ ਬੱਚਾ ਸਾਰਾ ਏ ਆਈ ਥਰੂ ਕੰਮ ਕਰੇਗਾ ਜੀ।
ਤੇ ਸਰ, ਜਿਸ ਤਰ੍ਹਾਂ ਅਹ, ਆਪਣੇ ਸਰਹੱਦੀ ਇੱਕ ਖੇਤਰ ਹੈ, ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਕਿ ਪਛੜਿਆ ਹੋਇਆ ਹੈ, ਮਾਪਿਆਂ ਨੂੰ ਕਿਸ ਤਰ੍ਹਾਂ ਕੰਪਰੋਮਾਈਜ਼ ਕੀਤਾ ਜਾਂਦਾ?
ਹੂੰ।
ਕਿਉਂਕਿ ਕਈ ਬੱਚ- ਬੱਚਿਆਂ ਦੇ ਮਾਪੇ ਜਿਹੜੇ ਆ ਇਧਰਲੇ ਏਰੀਏ ਜੋ ਮੰਨਦੇ ਵੀ ਨਹੀਂ ਕਿ ਅਸੀਂ ਗੇਮਾਂ ਵਾਲੇ ਪਾਸੇ ਨਹੀਂ ਲਿਜਾਣਾ ਜਾਂ ਕਿੱਦਾਂ।
ਹੂੰ ਹੂੰ ਹੁਣ ਦੇਖੋ ਜੀ, ਪਹਿਲਾਂ ਤੇ ਜਿਹੜੇ ਜਿਹੜੇ ਮਾਪਿਓ ਜਿਹੜੇ ਮਾਪੇ ਨੇ ਬੱਚਿਆਂ ਦੇ, ਉਹ ਕਈ ਮਾਪੇ ਜਿਹੜੇ ਐਗਰੀ ਕਰਦੇ ਨੇ, ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਕੇ ਆਪਾਂ ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪਿੱਛੇ ਲੈ ਕੇ ਜਾਵਾਂ ਤੇ ਜਦੋਂ ਸਟਾਰਟਿੰਗ ਗੇਮ ਦੀ ਹੋਣੀ ਸੀ ਨਾ, ਜਦੋਂ ਤੁਹਾਨੂੰ ਦੱਸਿਆ ਸੀ ਲਾਸਟ ਟਾਈਮ ਕਿ ਪ੍ਰਿੰਸੀਪਲ ਮੈਮ ਨੇ ਜਦੋਂ ਕੋਚ ਲੱਭ ਕੇ ਅ, ਜਿਹੜਾ ਸ਼ੁਰੂ ਕਰਵਾਈ ਗੇਮ, ਉਦੋਂ ਜਿਹੜੇ ਕਈ ਜਿਹੜੇ ਪੇਰੈਂਟਸ ਨੇ ਉਹ ਐਗਰੀ ਨਹੀਂ ਸੀ ਹੁੰਦੇ।
ਕੀ ਫਿਰ ਕੀਤਾ ਜਾਂਦਾ?
ਪਰ ਜਦੋਂ ਉਹਨਾਂ ਨੇ ਇਸ ਗੇਮ ਬਾਰੇ ਦੱਸਿਆ ਗਿਆ ਕਿ ਇਹ ਗੇਮ ਇਸ ਤਰ੍ਹਾਂ ਦੀ ਹੈਗੀ ਆ, ਫਿਰ ਪਹਿਲਾਂ ਸਭ ਤੋਂ ਡਿਸਟ੍ਰਿਕਟ ਲੈਵਲ ਤੇ ਜਿਹੜੇ ਬੱਚੇ ਅੰਮ੍ਰਿਤਸਰ ਜਦੋਂ ਹੋ ਕੇ ਆਏ, ਫਿਰ ਨੈਸ਼ਨਲ ਲੈਵਲ ਤੇ ਜਦੋਂ ਜਿੱਤ ਪ੍ਰਾਪਤ ਕੀਤੀ, ਫਿਰ ਜਿਹੜਾ ਪੇਰੈਂਟਸ ਦੇ ਮਨ 'ਚ ਵੀ ਉਤਸ਼ਾਹ ਹੋਇਆ ਕਿ ਸਾਡੇ ਬੱਚਿਆਂ ਨੂੰ ਇਸ ਗੇਮ ਦੇ ਵੱਲ ਅ, ਲੈ ਕੇ ਜਾਣਾ ਚਾਹੀਦਾ ਹੈ। ਫਿਰ ਉਸ ਤੋਂ ਬਾਅਦ ਹੋਰ ਪੇਰੈਂਟਸ ਨੇ ਅ, ਸਕੂਲ ਦੇ ਨਾਲ ਰਲ ਕੇ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਤੁਸੀਂ ਫੋਰਨ ਵਿੱਚ ਜਾ ਕੇ ਆਪਣੇ ਸਕੂਲ ਨੂੰ ਰਿਪਰੈਜ਼ੈਂਟ ਕਰੋ ਤੇ ਆਪਣੇ ਪੰਜਾਬ ਸਟੇਟ ਨੂੰ ਰਿਪਰੈਜ਼ੈਂਟ ਕਰੋ।
ਆਉਣ ਵਾਲੇ ਸਮੇਂ ਜਿਹੜੇ ਆਪਣੇ ਐਜੂਕੇਸ਼ਨ ਗਰੁੱਪ ਵੱਲੋਂ ਕਿਸ ਤਰ੍ਹਾਂ ਦੀਆਂ ਜਿਹੜੇ ਅਹ, ਲਿਆਈਆਂ ਜਾ ਰਹੀਆਂ ਸੁਵਿਧਾਵਾਂ?
ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਸੁਵਿਧਾਵਾਂ, ਜਿਵੇਂ ਤੁਹਾਨੂੰ ਦੱਸਿਆ ਕਿ ਯੂਪੀਐਸਸੀ ਦੀ ਤੁਹਾਨੂੰ ਮੈਂ ਗੱਲ ਦੱਸ ਦਿੱਤੀ ਜਾਂ ਨੀਟ ਦੀ ਗੱਲ ਦੱਸ ਦਿੱਤੀ। ਇਸ ਤੋਂ ਇਲਾਵਾ ਆਪਾਂ ਫਿਊਚਰ ਦੇ ਵਿੱਚ ਹੋਰ ਸਪੋਰਟਸ ਜਿਹੜੇ ਐਥਲੀਟ ਲੈਵਲ ਸਪੋਰਟਸ ਜਿਹੜੇ ਆ, ਉਹ ਵੀ ਲੈ ਕੇ ਆਉਣ ਜਾ ਰਹੇ ਹਾਂ ਕਿ ਬੱਚਿਆਂ ਨੂੰ ਕਿਸੇ ਵੀ ਜਿੱਦਾਂ ਫਿਊਚਰ ਵਿੱਚ ਬੱਚੇ ਨੇ ਕਿਸੇ ਵੀ ਖੇਤਰ ਵਿੱਚ ਜਾਣਾ ਹੋਵੇ ਤੇ ਆਪਾਂ ਉਹਦੀ ਪੂਰੀ ਹੈਲਪ ਕਰਾਂਗੇ।
ਹਾਂਜੀ ਸਰ, ਅੱਜ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਪਹੂਵੜ ਸਾਹਿਬ ਪਹੁੰਚੇ ਹੋ। ਤੁਹਾਡੇ ਗਰੁੱਪ ਦੇ, ਤੁਹਾਡੇ ਸਕੂਲ ਪੂਨੀਆਂ ਦੇ ਬੱਚਿਆਂ ਨੇ ਜਿਹੜਾ ਹੈ ਖੇਡਾਂ ਦੇ ਵਿੱਚ ਨਾਮ ਰੌਸ਼ਨ ਕੀਤਾ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦੀ ਇਲਾਕੇ ਨੂੰ ਬੜੀ ਵੱਡੀ ਦੇਣ ਨੇ, ਸਾਡੇ ਅਨੋਖੇ ਸ਼ਹੀਦ ਨੇ। ਅੱਜ ਸਾਨੂੰ ਜਦੋਂ ਪਤਾ ਲੱਗਾ ਕਿ ਸਾਡੀ ਜਿਹੜੀ ਟੀਮ ਆ ਉਹ ਥਾਈਲੈਂਡ ਤੋਂ ਗਿਆਰਾਂ ਬੱਚੇ ਜਿਹੜੇ ਨੇ, ਗਿਆਰਾਂ ਦੇ ਗਿਆਰਾਂ ਬੱਚੇ ਮੈਡਲ ਹਾਸਲ ਕਰਕੇ ਪੰਜਾਬ ਆ ਰਹੇ ਨੇ, ਤਾਂ ਅਸੀਂ ਮੈਨੇਜਮੈਂਟ ਨੇ ਸਲਾਹ ਕੀਤੀ ਸਾਰਿਆਂ ਨੇ ਕਿ ਰਲ ਕੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਬਾਬਾ ਜੀ ਦੇ ਘਰ ਨਤਮਸਤਕ ਹੋਈਏ, ਉੱਥੇ ਜਾ ਕੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਇਹ ਬਹੁਤ ਵੱਡੀ ਦੇਣ ਹੈ, ਕਿਉਂਕਿ ਸਾਡਾ ਤਰਨਤਾਰਨ ਜ਼ਿਲ੍ਹਾ ਪਛੜਿਆ ਜ਼ਿਲ੍ਹਾ ਸੀ, ਇੱਥੇ ਗੇਮ ਦਾ ਬਹੁਤ ਦੂਰ ਚਲੀ ਗਈ ਸੀ, ਲੋਕ ਸਾਨੂੰ ਨਸ਼ੇੜੀ ਕਹਿ ਕੇ ਪੁਕਾਰਨਾ ਸ਼ੁਰੂ ਕਰਤਾ ਸੀ ਲੋਕਾਂ ਨੇ। ਪਰ ਅੱਜ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਗਿਆਰਾਂ ਪਲੇਅਰ ਗਏ, ਗਿਆਰਾਂ ਦੇ ਗਿਆਰਾਂ ਬੱਚੇ ਮੈਡਲ ਲੈ ਕੇ ਆਏ ਨੇ। ਇਸ ਗੱਲੋਂ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਆਏ ਹਾਂ ਜੀ।
ਜੀ, ਜਦੋਂ ਤੁਸੀਂ ਇਹ ਗਰੁੱਪ ਆਫ ਐਜੂਕੇਸ਼ਨ ਸ਼ੁਰੂ ਕੀਤਾ ਸੀ ਜੀ, ਸਰਹੱਦੀ ਖੇਤਰ ਆਉਣ ਕਰਕੇ ਮੁਸ਼ਕਲਾਂ ਵੀ ਆ, ਲੋਕਾਂ ਨੂੰ ਸਮਝਾਉਣਾ ਵੀ ਪੈਂਦਾ ਸੀ, ਉਦੋਂ ਤੇ ਹੁਣ ਦੇ ਵਿੱਚ ਕੀ ਫਰਕ ਪੈ ਗਿਆ?
ਮੈਂ ਆਮ ਹੀ ਆਮ ਬੱਚਿਆਂ ਨੂੰ ਇਹ ਗੱਲ ਕਹਿੰਦਾ ਹੁੰਦਾ ਜੀ, ਅ, ਜਦੋਂ ਮੇਰੀ ਮੈਰਿਜ ਹੋਈ ਦੋ ਹਜ਼ਾਰ 'ਚ, ਉਦੋਂ ਅ, ਮੇਰੇ ਵਾਈਫ ਨੇ ਐਮ ਏ ਬੀ ਐਡ ਕੀਤੀ ਸੀ, ਉਸ ਤੋਂ ਬਾਅਦ ਇਹਨਾਂ ਨੇ ਪੀ ਐਚ ਡੀ ਕੀਤੀ। ਤਾਂ ਸਾਡੇ ਦਿਮਾਗ 'ਚ ਸੀ ਕਿ ਇਹ ਗੌਰਮੈਂਟ ਜੋਬ ਕਰਦੇ ਸੀ, ਮੈਂ ਵੀ ਗੌਰਮੈਂਟ ਜੋਬ ਕਰਦਾ ਸੀ, ਤੇ ਸਾਡੇ ਦਿਮਾਗ 'ਚ ਇਹ ਗੱਲ ਆਈ ਕਿ ਇਸ ਇਲਾਕੇ ਨੂੰ ਮੈਂ ਐਜੂਕੇਸ਼ਨ ਬੜੀ ਔਖੀ ਲਈ ਸੀ, ਮੇਰੇ ਪਰਿਵਾਰ ਨੇ ਐਜੂਕੇਸ਼ਨ ਬੜੀ ਔਖੀ ਲਈ ਸੀ। ਸਾਡੇ ਦਿਮਾਗ 'ਚ ਇਹ ਗੱਲ ਆਉਂਦੀ ਸੀ ਕਿ ਪਹਿਲਾਂ ਜਿੱਦਾਂ ਜਿਸ ਤਰ੍ਹਾਂ ਰਾਜੋਕੇ ਪਿੰਡ ਦੀ ਗੱਲ ਕਰੀਏ, ਮੈਂ ਰਾਜੋਕੇ ਪੜ੍ਹਿਆ, ਫਿਰ ਵਲਟੋਹਾ ਪੜ੍ਹਿਆ, ਉਸ ਤੋਂ ਬਾਅਦ ਫਿਰ ਮੈਂ ਕਾਲਜ ਜੁਆਇਨ ਕੀਤਾ ਤਾਂ ਬਹੁਤ ਮੁਸ਼ਕਲਾਂ ਸੀ। ਅਸੀਂ ਇਹ ਸੋਚਿਆ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਹੋਵੇ ਕਿ ਬੱਚਿਆਂ ਨੂੰ ਜਿਹੜੀ ਕੁਆਲਿਟੀ ਐਜੂਕੇਸ਼ਨ ਜਿਹੜੀ ਆ, ਜਿਹਦੀ ਨੀਡ ਸੀ, ਉਹ ਇਲਾਕੇ ਨੂੰ ਦਿੱਤੀ, ਜਿਸ ਦਾ ਸਭ ਤੋਂ ਪਹਿਲਾਂ ਹੀ ਦੋ ਹਜ਼ਾਰ ਇੱਕ ਦੇ ਵਿੱਚ ਜਿਹੜਾ ਸਕੂਲ ਪਹਿਲਾਂ ਖੋਲ੍ਹਿਆ, ਉਹਦਾ ਨਾਮ ਸੇਂਟ ਸੋਲਜਰ ਸੀਨੀਅਰ ਸੈਕੰਡਰੀ ਸਕੂਲ ਲਾਖਣਾ ਕਰਕੇ ਰੱਖਿਆ ਗਿਆ, ਜਿਹਦਾ ਡੰਡੀ ਵਾਲਾ ਕਰਕੇ ਬੜਾ ਫੇਮਸ ਹੋਇਆ, ਜਿੱਥੇ ਹਰੇਕ ਚੌਥਾ ਬੱਚਾ ਇਲਾਕੇ ਦਾ ਪੜ੍ਹ ਚੁੱਕਾ ਤੇ ਹੁਣ ਪੜ੍ਹ ਵੀ ਰਹੇ ਨੇ।
ਸਰ, ਆਉਣ ਵਾਲੇ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਨਵੇਂ ਟੂਲਸ ਆ ਰਹੇ ਆ, ਗੱਲ ਵੀਰ ਨਾਲ ਕਰ ਰਹੇ, ਏ ਆਈ ਆ ਰਿਹਾ ਹੈ, ਜਾਂ ਹੁਣ ਸਿੱਖਿਆ ਦਾ ਪੱਧਰ ਕਿਸ ਮਿਆਰ ਤੇ ਪਹੁੰਚਦਾ ਹੋਇਆ ਦੇਖੋ?
ਬੇਨਤੀ ਹੈ ਜੀ, ਐਜੂਕੇਸ਼ਨ ਜਿਹੜੀ ਹੈ ਨਾ, ਜੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹਦੇ ਕੋਲ ਐਜੂਕੇਸ਼ਨ ਹੈ, ਮੈਂ ਬੱਚਿਆਂ ਨੂੰ ਇੱਕੋ ਹੀ ਹਰ ਵਾਰ ਅਨਾਉਂਸ ਕਰਦਾ ਹੁੰਦਾ ਕਿ ਇਹ ਇੱਕ ਅਜਿਹੀ ਪ੍ਰਾਪਰਟੀ ਹੈ ਜਿਹੜੀ ਇੰਡੀਵਿਜੂਅਲ ਜਿਹੜੀ ਹੈ ਗੈਟ ਕੀਤੀ ਜਾਂਦੀ ਹੈ, ਇਹਦੇ ਵਿੱਚ ਕੋਈ ਪਾਰਟਨਰ ਨਹੀਂ ਹੁੰਦਾ। ਐਜੂਕੇਸ਼ਨ ਵਾਲਾ ਜਿਹੜਾ ਬੱਚਾ, ਉਹਦੇ ਕੋਲ ਕੋਈ ਪ੍ਰਾਪਰਟੀ ਨਾ ਹੋਵੇ, ਸਭ ਤੋਂ ਵੱਡੀ ਪ੍ਰਾਪਰਟੀ ਹੈ ਕਿ ਜਿਹੜੇ ਪਾਸੇ ਉਹ ਜਾਏਗਾ ਉਹ ਇੱਕ ਕੁਆਲਿਟੀ ਨਿਖਾਰੇਗਾ, ਉਹ ਆਪਣੀ ਪਹਿਚਾਣ ਵੱਖਰੀ ਬਣਾਏਗਾ। ਸਾਡਾ ਕੁਆਲਿਟੀ ਵਾਲੇ ਪਾਸੇ ਡੇ ਫਸਟ ਤੋਂ ਹੀ ਧਿਆਨ ਰਿਹਾ। ਮੇਰੇ ਖਿਆਲ ਜੇ ਆਪਾਂ ਐਵਰੇਜ ਕੱਢੀਏ ਤਾਂ ਕੋਈ ਇਹ ਤੋਂ ਪਿੱਛੇ ਜਿਹੜਾ ਵੀਹ ਪੱਚੀ ਹਜ਼ਾਰ ਬੱਚਾ ਜਿਹੜਾ ਐਜੂਕੇਸ਼ਨ ਲੈ ਚੁੱਕਾ, ਉਹਦੇ ਵਿੱਚੋਂ ਗੌਰਮੈਂਟ ਜੋਬ ਵਾਲੇ ਜਿਹੜੇ ਬੱਚੇ ਨੇ ਤਕਰੀਬਨ ਸੱਠ ਛੇ ਹਜ਼ਾਰ ਦੇ ਲਾਗੇ ਗੌਰਮੈਂਟ ਜੋਬ ਤੇ ਚਲੇ ਗਏ ਨੇ। ਉਸ ਤੋਂ ਬਾਅਦ ਪ੍ਰਾਈਵੇਟ ਸੈਕਟਰ 'ਚ ਬਹੁਤ ਬੱਚੇ ਗਏ ਨੇ ਅਬਰੋਡ, ਤਕਰੀਬਨ ਮੇਰੇ ਖਿਆਲ ਚੌਦਾਂ ਪੰਦਰਾਂ ਹਜ਼ਾਰ ਬੱਚਾ ਜਿਹੜਾ ਜਾ ਕੇ ਆਪਣਾ ਜਿਹੜਾ ਫਿਊਚਰ ਵਧੀਆ ਜਿਹੜਾ ਬਣਾ ਰਿਹਾ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਹ ਬੱਚੇ ਜਿਹੜੇ ਨੇ ਇਸ ਵੇਲੇ ਮਾਣ ਮਹਿਸੂਸ ਹੋ ਰਿਹਾ ਕਿ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦਿੱਤੀ ਹੈ, ਇਲਾਕੇ ਦਾ ਹਰੇਕ ਚੌਥਾ ਬੱਚਾ ਆਪਣੇ ਕੋਲ ਜਿਹੜਾ ਪੜ੍ਹਿਆ ਜੀ। ਸਰ।
ਧੰਨਵਾਦ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਜੱਜਵੀਰ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਝੁੱਗੀਆਂ ਪੀਰ ਬਖਸ਼ ਤੂਤਾਂ ਦੇ ਪਿੰਡ ਲਾਗੇ ਆ ਜੀ।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ?
ਸੇਂਟ ਸੋਲਜਰ ਕਾਨਵੈਂਟ ਸਕੂਲ ਪੂਨੀਆ ਵਿੱਚ ਪੜ੍ਹਦਾ।
ਜੀ, ਕਿਸ ਗੇਮ 'ਚ ਤੁਸੀਂ ਭਾਗ ਲਿਆ ਸੀ, ਕਿਹੜੀ ਜਗ੍ਹਾ?
ਅਸੀਂ ਜੀ ਟਾਈਕਵਾਂਡੋ ਮਾਰਸ਼ਲ ਆਰਟਸ ਗੇਮ ਵਿੱਚ ਭਾਗ ਲਿਆ ਸੀ, ਥਾਈਲੈਂਡ ਖੇਡ ਕੇ ਇੰਟਰਨੈਸ਼ਨਲ, ਉੱਥੋਂ ਅਸੀਂ ਮੈਡਲ ਲੈ ਕੇ ਆਏ ਹਾਂ ਜੀ।
ਕਿਹੜਾ ਮੈਡਲ ਜਿੱਤਿਆ?
ਬਰੋਂਜ ਮੈਡਲ ਲੈ ਕੇ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾਣ ਮਹਿਸੂਸ ਹੋ ਰਿਹਾ, ਸਾਡੇ ਸਕੂਲ ਵੱਲੋਂ ਵੀ ਸਾਨੂੰ ਫੁੱਲ ਸਪੋਰਟ ਦਿੱਤੀ ਜਾ ਰਹੀ ਹੈ। ਸਾਡਾ ਅੱਜ ਬਹੁਤ ਵਧੀਆ ਸਨਮਾਨ ਕੀਤਾ ਗਿਆ ਵਾ ਅਤੇ ਸਾਨੂੰ ਆਪਦੇ ਘਰਦਿਆਂ ਦੇ ਮਾਣ ਮਹਿਸੂਸ ਹੋ ਰਿਹਾ ਹੈ ਜੀ।
ਤੇ ਪਹਿਲਾਂ ਵੀ ਤੁਸੀਂ ਖੇਡੇ ਸੀ?
ਹਾਂਜੀ, ਅਸੀਂ ਦੋ ਟੂਰਨਾਮੈਂਟ ਖੇਡ ਕੇ ਆਏ ਸਾਂ, ਇੱਕ ਅੰਮ੍ਰਿਤਸਰ ਅਤੇ ਇੱਕ ਦਿੱਲੀ। ਉੱਥੋਂ ਵੀ ਅਸੀਂ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਸੀ ਜੀ।
ਉੱਥੇ ਮੈਡਲ ਜਿੱਤਿਆ?
ਹਾਂਜੀ।
ਤੇ ਹੁਣ ਆਉਣ ਵਾਲੇ ਭਵਿੱਖ ਦੇ ਵਿੱਚ ਕਿੱਥੇ?
ਹੁਣ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੇ ਥਾਈਲੈਂਡ, ਬੈਂਕਾਕ ਅਤੇ ਨਿਊਜ਼ੀਲੈਂਡ ਅਤੇ ਕੈਨੇਡਾ ਦਾ ਵੀਜ਼ਾ ਲੱਗੂਗਾ ਜੀ।
ਇਹ ਸਕੂਲ ਵੱਲੋਂ ਰਿਪਰੈਜ਼ੈਂਟ?
ਹਾਂਜੀ, ਸਕੂਲ ਵੱਲੋਂ ਰਿਪਰੈਜ਼ੈਂਟ ਕਰਦੇ ਆ ਜੀ। ਠੀਕ।
ਹਾਂ ਬੇਟੇ, ਕੀ ਨਾਂ ਤੁਹਾਡਾ?
ਅਰਸ਼ਪ੍ਰੀਤ ਕੌਰ।
ਕਿਸ ਸਕੂਲ ਦੇ ਵਿਦਿਆਰਥੀ ਹੋ?
ਸੇਂਟ ਸੋਲਜਰ ਕਾਨਵੈਂਟ ਸਕੂਲ।
ਇਹ ਕਿੱਥੇ ਹੈ ਸਕੂਲ?
ਹਾਂਜੀ, ਪੂਨੀਆ ਰੋਡ ਘਰਿਆਲਾ।
ਇਹ ਕਿਸ ਗੇਮ ਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ?
ਟਾਈਕਾਂਡੋ।
ਇਹ ਕਿਸ ਜਗ੍ਹਾ?
ਥਾਈਲੈਂਡ।
ਤੇ ਕਿਹੜਾ ਮੈਡਲ ਜਿੱਤਿਆ ਤੁਸੀਂ?
ਬ੍ਰੌਂਜ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ, ਬਹੁਤ ਮਾਣ ਹੈ ਕਿ ਅਸੀਂ ਇਸ ਅਹੁਦੇ 'ਤੇ ਆਏ, ਅਸੀਂ ਮੈਡਲ ਜਿੱਤ ਕੇ ਲੈ ਕੇ ਆਏ ਅਤੇ ਇਸ ਨਾਲ ਸਾਡੇ ਫੈਮਿਲੀ, ਸਕੂਲ ਸਭ ਦਾ ਮਾਣ ਵਧਿਆ, ਸਾਡੇ ਇਲਾਕੇ ਦਾ। ਅਸੀਂ ਤਰਨਤਾਰਨ ਬੈਕਵਰਡ ਏਰੀਆ ਤੋਂ ਹਾਂ ਅਤੇ ਇਹਦੇ ਵਿੱਚ ਸਾਡੇ ਇਲਾਕੇ ਦਾ ਬਹੁਤ ਨਾਮ ਬਣਿਆ, ਇਹੀ ਕਹਿਣਾ ਚਾਹਾਂਗੇ।
ਤੇ ਕੀ ਲੱਗਦਾ ਹੈ, ਕਿਉਂਕਿ ਪਹਿਲਾਂ ਲੜਕੀਆਂ ਨੂੰ ਜਿਹੜਾ ਹੈ ਇਸ ਪੱਖੋਂ ਪਛੜਿਆ ਮੰਨਿਆ ਜਾਂਦਾ ਸੀ, ਨਹੀਂ ਮਾਪੇ ਐਗਰੀ ਕਰਦੇ, ਮਾਪੇ ਸਾਥ ਦਿੰਦੇ ਪੂਰਾ?
ਹਾਂਜੀ। ਪੂਰਾ ਪੂਰਾ ਬਹੁਤ ਸਪੋਰਟ ਕਰਦੇ ਆ ਫੈਮਿਲੀ।
ਆਉਣ ਵਾਲੇ ਸਮੇਂ 'ਚ ਵੀ ਕੀ ਤੁਹਾਡੇ ਵੱਲੋਂ ਹੋਰ ਕੀਤਾ ਜਾ ਰਿਹਾ, ਕਿੱਥੇ ਜਾਣਾ ਚਾਹੁੰਦੇ?
ਨਿਊਜ਼ੀਲੈਂਡ ਜਾਵਾਂਗੇ, ਸਿਲੈਕਸ਼ਨ ਪੈ ਗਈ ਆ।
ਹਾਂਜੀ, ਕੀ ਨਾਂ ਜੀ ਭਾਜੀ ਤੁਹਾਡਾ?
ਮੇਰਾ ਨਾਂ ਹਰਜਿੰਦਰਪਾਲ।
ਅੱਛਾ ਜੀ, ਜਿਸ ਤਰ੍ਹਾਂ ਬੱਚੇ ਖੇਡ ਕੇ ਆਏ ਆ ਜੀ ਥਾਈਲੈਂਡ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ, ਸਾਨੂੰ ਬਹੁਤ ਖੁਸ਼ੀ ਆ ਵੀ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਇਹ ਚਲੋ ਕ ਪ੍ਰੋਗਰਾਮ ਸ਼ੁਰੂ ਹੋਇਆ ਵਾ ਅਤੇ ਮੇਰਾ ਭਤੀਜਾ ਵਾ, ਇਹ ਖੇਡ ਕੇ ਆਇਆ, ਇਹ ਇਹਨਾਂ ਦਾ ਕੋਚ ਆ ਅਤੇ ਬਹੁਤ ਵਧੀਆ ਇਹਦੇ ਰਿਸਪੋਂਸ ਮਿਲਦਾ ਇਹਨਾਂ ਨੂੰ, ਸਾਰਿਆਂ ਬੱਚਿਆਂ ਨੂੰ, ਬਹੁਤ ਵਧੀਆ ਖੇਡਦੇ ਆ ਸਾਰਾ, ਸਾਨੂੰ ਬਹੁਤ ਇਹ।
ਹੂੰ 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 ਕੀ ਲੱਗਦਾ ਹੈ, ਕਿਉਂਕਿ ਪਹਿਲੇ ਸਮੇਂ ਤੋਂ ਤੁਸੀਂ ਇੱਥੇ ਵਿਚਰਦੇ ਆ ਰਹੇ ਹੋ, ਪਹਿਲਾਂ ਬਹੁਤ ਫਰਕ ਸੀ ਆਪਣੇ ਇੱਧਰ ਏਰੀਏ ਨਾਲ?
ਹਾਂਜੀ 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 ਬਹੁਤ ਫਰਕ, ਹੁਣ ਬਹੁਤ ਅੱਗੇ ਚੱਲ ਰਹੇ ਆਪਾਂ, ਹੁਣ ਨਹੀਂ ਆਪਾਂ ਕਿਤੇ ਕਿਸੇ ਤੋਂ ਪਿੱਛੇ ਨਹੀਂ ਹੈਗੇ।
ਹੂੰ ਹੂੰ
ਅੱਗੇ ਬਾਰਡਰ ਏਰੀਆ ਕਹਿੰਦੇ ਹੁੰਦੇ ਸੀ ਵੀ ਪਿੱਛੇ ਆ, ਹੁਣ ਆਪਾਂ ਸਭ ਤੋਂ ਅੱਗੇ ਹੋਣ ਡਏ ਆ।
ਅੱਛਾ ਜੀ ਜੀ ਕਈ ਵਾਰ ਨਸ਼ਿਆਂ ਦੀ ਗੱਲ ਆਉਂਦੀ, ਉਦੋਂ ਪਹਿਲਾਂ ਗੱਲ ਆਉਂਦੀ, ਪਰ ਹੁਣ ਖੇਡਾਂ ਦੇ ਵਿੱਚ ਜਿਸ ਤਰ੍ਹਾਂ ਨੌਜਵਾਨਾਂ ਦੀ ਰੁਚੀ।
ਹਾਂਜੀ। ਹੁਣ ਜੇ ਨੌਜਵਾਨੀ ਖੇਡਾਂ ਵਿੱਚ ਜਾਊਗੀ ਤਾਂ ਨਸ਼ਿਆਂ ਤੋਂ ਆਪਣੇ ਆਪ ਹੀ ਇਹਨਾਂ ਨੇ ਦੂਰ ਹੋ ਜਾਣਾ।
ਹੂੰ
ਇਹਨਾਂ ਦਾ ਰੁਝਾਨ ਜਿਹੜਾ ਉਹਦੇ ਵਿੱਚ ਹੋਊਗਾ, ਪੜ੍ਹਾਈ 'ਚ ਹੋਊਗਾ, ਖੇਡਾਂ 'ਚ ਹੋਊਗਾ ਅਤੇ ਨਸ਼ਿਆਂ ਦੇ ਤੇ ਲਾਗੇ ਫਿਰ ਇਹਨਾਂ ਨੇ ਕੀ ਜਾਣਾ।
ਹੂੰ
ਅਤੇ ਪਤਾ ਹੀ ਆ ਫਿਰ ਆਪਾਂ ਨੂੰ ਵੀ ਜਿੱਦਾਂ ਬੱਚੇ ਵਿਚਰਦੇ ਆ। ਹਾਂਜੀ।
ਹਾਂਜੀ ਭੈਣ ਜੀ, ਕੀ ਨਾਂ ਜੀ ਤੁਹਾਡਾ?
ਸੁਖਪ੍ਰੀਤ ਕੌਰ।
ਅੱਛਾ ਜੀ, ਤੁਸੀਂ ਕੋਚ ਇਹਨਾਂ ਦੇ?
ਹਾਂਜੀ।
ਅੱਛਾ, ਕਿਹੜੀ ਗੇਮ ਤੋਂ ਬੱਚੇ ਖੇਡ ਕੇ ਆਏ ਤੇ ਕੀ ਕਹਿਣਾ ਚਾਹੁੰਦੇ ਹੋ?
ਟਾਈਕਵਾਂਡੋ ਮਾਰਸ਼ਲ ਆਰਟ ਤੋਂ ਬੱਚੇ ਖੇਡ ਕੇ ਆਏ ਆ ਅਤੇ ਸਾਡੇ ਸਾਰੇ ਬੱਚਿਆਂ ਨੇ ਹੀ ਮੈਡਲ ਜਿਹੜੇ ਆ ਪ੍ਰਾਪਤ ਕੀਤੇ ਆ ਉੱਥੋਂ।
ਹੂੰ ਹੂੰ ਕਿੰਨੇ ਜਿਹੜੇ ਮੈਡਲ ਜਿੱਤੇ ਆ?
ਆਪਣੇ ਦੋ ਤਿੰਨ ਸਿਲਵਰ ਆਏ ਆ ਜੀ, ਅੱਠ ਬ੍ਰੌਂਜ਼ ਮੈਡਲ ਜਿੱਤੇ ਆ ਬੱਚਿਆਂ ਨੇ।
ਕੀ ਕਹਿਣਾ ਚਾਹੁੰਦੇ ਹੋ ਅਹ, ਜਿਹੜੇ ਬੱਚਿਆਂ ਦੇ ਇਸ ਪ੍ਰਾਪਤੀ ਬਾਰੇ?
ਇਹੀ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਅੱਗੇ ਅੱਗੇ ਵਧਣਾ ਚਾਹੀਦਾ ਹੈ। ਸੋ ਹੁਣ ਸਾਡੀ ਨਿਊਜ਼ੀਲੈਂਡ ਦੀ ਹੋਈ ਆ ਸਿਲੈਕਸ਼ਨ ਪਈ ਆ, ਅੱਗੇ ਅਸੀਂ ਉੱਥੇ ਬੱਚੇ ਲੈ ਕੇ ਜਾ ਰਹੇ ਹਾਂ ਨੈਕਸਟ ਮੰਥ।
ਹੂੰ
ਸੋ ਇਹੀ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਹੋਰ ਅੱਗੇ ਵਧਣਾ ਚਾਹੀਦਾ।
ਤੁਸੀਂ ਖੁਦ ਇੱਕ ਲੜਕੀ ਹੋਣ ਦੇ ਨਾਤੇ, ਜਿਸ ਤਰ੍ਹਾਂ ਇਹ ਏਰੀਆ ਪਹਿਲਾਂ ਕਈਆਂ ਦੇ ਜਿਹੜੇ ਪੇਰੈਂਟਸ ਆ ਉਹ ਨਹੀਂ ਸੀ ਐਗਰੀ ਕਰਦੇ, ਅੱਗੇ ਨਾਲੋਂ ਲੱਗਦਾ ਕਿ ਤੁਹਾਨੂੰ ਫਰਕ ਪਿਆ ਕੁਛ ਇੱਦਾਂ?
ਹਾਂਜੀ, ਹੁਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਓਪਨ ਮਾਈਂਡਡ ਹੋ ਚੁੱਕੀ ਆ। ਹੁਣ ਬੱਚਿਆਂ ਨੂੰ ਅੱਗੇ ਵੀ ਵਧਣ ਦਿੱਤਾ ਜਾ ਰਿਹਾ ਹੈ। ਸੋ ਮੇਰੀ ਪੇਰੈਂਟਸ ਨੂੰ ਇਹੀ ਰਿਕੁਐਸਟ ਹੈ ਕਿ ਬੱਚਿਆਂ ਨੂੰ ਅੱਗੇ ਖੇਡਣ ਲਈ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਲੜਕੀਆਂ ਨੂੰ ਮੋਸਟਲੀ।
ਜੀ ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਨਿਰਧੜਤ ਸਿੰਘ ਹੈ ਜੀ, ਪਿੰਡ ਥੇਥ ਜੀ।
ਤੇ ਕਿ ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ, ਬੱਚੇ ਮੈਡਲ ਜਿੱਤ ਕੇ ਲਿਆਏ ਨੇ?
ਬ ਬਹੁਤ ਖੁਸ਼ੀ ਹੋਣ ਡਈ ਆ ਜੀ ਅਤੇ ਬਹੁਤ ਬੱਚਿਆਂ ਨੇ ਅੱਗੇ ਵੀ ਦਿੱਲੀਓਂ ਵੀ ਜਿੱਤ ਕੇ ਆਏ, ਅੰਮ੍ਰਿਤਸਰੋਂ ਵੀ ਜਿੱਤ ਕੇ ਆਏ ਆ, ਹੁਣ ਇੱਥੇ ਥਾਈਲੈਂਡ ਤੋਂ ਵੀ ਜਿੱਤ ਕੇ ਆਏ ਆ।
ਹੂੰ ਹੂੰ ਹੂੰ
ਹਾਂਜੀ, ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਇਹਨਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਜਿਨ੍ਹਾਂ ਨੇ ਕਿ ਬੜੀ ਸਪੋਰਟ ਕੀਤੀ ਆ ਅਤੇ ਇਹਨਾਂ ਦਾ ਵੀ ਧੰਨਵਾਦੀ ਹਾਂ।
ਚਲੋ ਇਹ ਗੱਲ ਆ ਵੀ ਆਪਣਾ ਜਿਹੜਾ ਏਰੀਆ ਵਾ, ਤੁਸੀਂ ਪਹਿਲਾਂ ਤੋਂ ਇੱਥੇ ਵਿਚਰਦੇ ਹੋ, ਤੁਹਾਨੂੰ ਪਤਾ ਕਾਫੀ ਇਹਨਾਂ ਚੀਜ਼ਾਂ ਤੋਂ ਪਛੜਿਆ ਹੋਇਆ ਹੈ।
ਹਾਂ
ਕੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਬੱਚੇ ਤਰੱਕੀਆਂ ਕਰ ਰਹੇ ਆ, ਸਕੂਲ ਵੀ ਰੀਪ੍ਰਜੈਂਟ ਉਹਨਾਂ ਨੂੰ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਹਾਂ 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 ਹਾਂਜੀ ਹਾਂਜੀ। ਪਰ ਹੁਣ ਕਿ ਅੱਗੇ ਜ਼ਿਆਦਾ ਨਸ਼ਿਆਂ ਕਰਕੇ ਬਹੁਤ ਮਸ਼ਹੂਰ ਹੁੰਦਾ ਸੀ ਅਤੇ ਹੁਣ ਗੇਮਾਂ ਦੇ ਹੋਰ ਵੀ ਉਤਸ਼ਾਹ ਹੋ ਗਿਆ, ਲੋਕ ਹੋਰ ਵੀ ਬੱਚੇ ਛੋਟੇ ਵੀ ਆਉਂਦੇ ਕਿ ਅਸੀਂ ਗੇਮਾਂ ਅਗਾਂਹ ਖੇਡਣੀਆਂ ਵਾ ਅਤੇ ਬੱਚਿਆਂ ਨੂੰ ਇੱਦਾਂ ਹੀ ਥੋੜ੍ਹਾ ਜਿਹਾ ਹੌਸਲਾ ਮਿਲਦਾ ਵਾ।
ਹੂੰ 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 ਤੁਹਾਡਾ ਕੌਣ ਜਿੱਤ ਗਿਆ ਜੀ?
ਬਹੁਤ ਵਧੀਆ ਜੀ। ਹਾਂਜੀ। ਆਪਣੀ ਗੁੜੀਆ ਜੀ।
ਗੁੜੀਆ।
ਹਾਂਜੀ ਹਾਂਜੀ।
ਜੀ,
ਠੀਕ ਹੈ।
ਹਾਂਜੀ, ਕੀ ਨਾਂ ਜੀ ਭੈਣ ਜੀ ਤੁਹਾਡਾ?
ਮੇਰਾ ਨਾਂ ਹਰਜਿੰਦਰਪਾਲ।
ਅੱਛਾ ਜੀ, ਜਿਸ ਤਰ੍ਹਾਂ ਬੱਚੇ ਖੇਡ ਕੇ ਆਏ ਆ ਜੀ ਥਾਈਲੈਂਡ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ, ਸਾਨੂੰ ਬਹੁਤ ਖੁਸ਼ੀ ਆ ਵੀ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਇਹ ਚਲੋ ਕ ਪ੍ਰੋਗਰਾਮ ਸ਼ੁਰੂ ਹੋਇਆ ਵਾ ਅਤੇ ਮੇਰਾ ਭਤੀਜਾ ਵਾ, ਇਹ ਖੇਡ ਕੇ ਆਇਆ, ਇਹ ਇਹਨਾਂ ਦਾ ਕੋਚ ਆ ਅਤੇ ਬਹੁਤ ਵਧੀਆ ਇਹਦੇ ਰਿਸਪੋਂਸ ਮਿਲਦਾ ਇਹਨਾਂ ਨੂੰ, ਸਾਰਿਆਂ ਬੱਚਿਆਂ ਨੂੰ ਬਹੁਤ ਵਧੀਆ ਖੇਡਦੇ ਆ ਸਾਰਾ, ਸਾਨੂੰ ਬਹੁਤ ਇਹ।
ਹੂੰ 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 ਕੀ ਲੱਗਦਾ ਹੈ, ਕਿਉਂਕਿ ਪਹਿਲੇ ਸਮੇਂ ਤੋਂ ਤੁਸੀਂ ਇੱਥੇ ਵਿਚਰਦੇ ਆ ਰਹੇ ਹੋ, ਪਹਿਲਾਂ ਬਹੁਤ ਫਰਕ ਸੀ ਆਪਣੇ ਇੱਧਰ ਏਰੀਏ ਨਾਲ?
ਹਾਂਜੀ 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 ਬਹੁਤ ਫਰਕ, ਹੁਣ ਬਹੁਤ ਅੱਗੇ ਚੱਲ ਰਹੇ ਆਪਾਂ, ਹੁਣ ਨਹੀਂ ਆਪਾਂ ਕਿਤੇ ਕਿਸੇ ਤੋਂ ਪਿੱਛੇ ਨਹੀਂ ਹੈਗੇ।
ਹੂੰ ਹੂੰ
ਅੱਗੇ ਬਾਰਡਰ ਏਰੀਆ ਕਹਿੰਦੇ ਹੁੰਦੇ ਸੀ ਵੀ ਪਿੱਛੇ ਆ, ਹੁਣ ਆਪਾਂ ਸਭ ਤੋਂ ਅੱਗੇ ਹੋਣ ਡਏ ਆ।
ਅੱਛਾ ਜੀ। ਜੀ, ਕਈ ਵਾਰ ਨਸ਼ਿਆਂ ਦੀ ਗੱਲ ਆਉਂਦੀ, ਉਦੋਂ ਪਹਿਲਾਂ ਗੱਲ ਆਉਂਦੀ, ਪਰ ਹੁਣ ਖੇਡਾਂ ਦੇ ਵਿੱਚ ਜਿਸ ਤਰ੍ਹਾਂ ਨੌਜਵਾਨਾਂ ਦੀ ਰੁਚੀ।
ਹਾਂਜੀ। ਹੁਣ ਜੇ ਨੌਜਵਾਨੀ ਖੇਡਾਂ ਵਿੱਚ ਜਾਊਗੀ ਤਾਂ ਨਸ਼ਿਆਂ ਤੋਂ ਆਪਣੇ ਆਪ ਹੀ ਇਹਨਾਂ ਨੇ ਦੂਰ ਹੋ ਜਾਣਾ।
ਹੂੰ
ਇਹਨਾਂ ਦਾ ਰੁਝਾਨ ਜਿਹੜਾ ਉਹਦੇ ਵਿੱਚ ਹੋਊਗਾ, ਪੜ੍ਹਾਈ 'ਚ ਹੋਊਗਾ, ਖੇਡਾਂ 'ਚ ਹੋਊਗਾ ਅਤੇ ਨਸ਼ਿਆਂ ਦੇ ਤੇ ਲਾਗੇ ਫਿਰ ਇਹਨਾਂ ਨੇ ਕੀ ਜਾਣਾ।
ਹੂੰ
ਅਤੇ ਪਤਾ ਹੀ ਆ ਫਿਰ ਆਪਾਂ ਨੂੰ ਵੀ ਜਿੱਦਾਂ ਬੱਚੇ ਵਿਚਰਦੇ ਆ। ਹਾਂਜੀ।
ਹਾਂਜੀ ਭੈਣ ਜੀ, ਕੀ ਨਾਂ ਜੀ ਤੁਹਾਡਾ?
ਸੁਖਪ੍ਰੀਤ ਕੌਰ।
ਅੱਛਾ ਜੀ, ਤੁਸੀਂ ਕੋਚ ਇਹਨਾਂ ਦੇ?
ਹਾਂਜੀ।
ਅੱਛਾ, ਕਿਹੜੀ ਗੇਮ ਤੋਂ ਬੱਚੇ ਖੇਡ ਕੇ ਆਏ ਤੇ ਕੀ ਕਹਿਣਾ ਚਾਹੁੰਦੇ ਹੋ?
ਟਾਈਕਵਾਂਡੋ ਮਾਰਸ਼ਲ ਆਰਟ ਤੋਂ ਬੱਚੇ ਖੇਡ ਕੇ ਆਏ ਆ ਅਤੇ ਸਾਡੇ ਸਾਰੇ ਬੱਚਿਆਂ ਨੇ ਹੀ ਮੈਡਲ ਜਿਹੜੇ ਆ ਪ੍ਰਾਪਤ ਕੀਤੇ ਆ ਉੱਥੋਂ।
ਹੂੰ ਹੂੰ ਕਿੰਨੇ ਜਿਹੜੇ ਮੈਡਲ ਜਿੱਤੇ ਆ?
ਆਪਣੇ ਦੋ ਤਿੰਨ ਸਿਲਵਰ ਆਏ ਆ ਜੀ, ਅੱਠ ਬ੍ਰੌਂਜ਼ ਮੈਡਲ ਜਿੱਤੇ ਆ ਬੱਚਿਆਂ ਨੇ।
ਹੂੰ ਕੀ ਕਹਿਣਾ ਚਾਹੁੰਦੇ ਹੋ ਅਹ, ਜਿਹੜੇ ਬੱਚਿਆਂ ਦੇ ਇਸ ਪ੍ਰਾਪਤੀ ਬਾਰੇ?
ਇਹੀ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਅੱਗੇ ਅੱਗੇ ਵਧਣਾ ਚਾਹੀਦਾ ਹੈ। ਸੋ ਹੁਣ ਸਾਡੀ ਨਿਊਜ਼ੀਲੈਂਡ ਦੀ ਹੋਈ ਆ ਸਿਲੈਕਸ਼ਨ ਪਈ ਆ, ਅੱਗੇ ਅਸੀਂ ਉੱਥੇ ਬੱਚੇ ਲੈ ਕੇ ਜਾ ਰਹੇ ਹਾਂ ਨੈਕਸਟ ਮੰਥ।
ਹੂੰ
ਸੋ ਇਹੀ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਹੋਰ ਅੱਗੇ ਵਧਣਾ ਚਾਹੀਦਾ।
ਤੁਸੀਂ ਖੁਦ ਇੱਕ ਲੜਕੀ ਹੋਣ ਦੇ ਨਾਂ ਤੇ, ਜਿਸ ਤਰ੍ਹਾਂ ਇਹ ਏਰੀਆ ਪਹਿਲਾਂ ਕਈਆਂ ਦੇ ਜਿਹੜੇ ਪੇਰੈਂਟਸ ਆ ਉਹ ਨਹੀਂ ਸੀ ਐਗਰੀ ਕਰਦੇ, ਅੱਗੇ ਨਾਲੋਂ ਲੱਗਦਾ ਕਿ ਤੁਹਾਨੂੰ ਫਰਕ ਪਿਆ ਕੁਛ ਇੱਦਾਂ?
ਹਾਂਜੀ, ਹੁਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਓਪਨ ਮਾਈਂਡਡ ਹੋ ਚੁੱਕੀ ਆ। ਹੁਣ ਬੱਚਿਆਂ ਨੂੰ ਅੱਗੇ ਵੀ ਵਧਣ ਦਿੱਤਾ ਜਾ ਰਿਹਾ ਹੈ। ਸੋ ਮੇਰੀ ਪੇਰੈਂਟਸ ਨੂੰ ਇਹੀ ਰਿਕੁਐਸਟ ਹੈ ਕਿ ਬੱਚਿਆਂ ਨੂੰ ਅੱਗੇ ਖੇਡਣ ਲਈ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਲੜਕੀਆਂ ਨੂੰ ਮੋਸਟਲੀ।
ਜੀ।